ਬਹੁਤ ਮੁਸ਼ਕਲ ਨਾਲ ਇਹ ਝੋਟੀ ਲੱਭ ਕੇ ਲਿਆਏ ਆ ਤੁਹਾਡੇ ਵਾਸਤੇ। ਬਹੁਤ ਚੰਗੀ ਬਰੀਕ ਝੋਟੀ ਹੈ ਜੀ। ਥਣ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਲੱਗਾ ਬਈ ਹੱਥੀਂ ਘੜਿਆ ਹੋਇਆ, ਜਿਵੇਂ ਕਿ ਹੱਥੀਂ ਘੜਿਆ ਥਣ ਇਹਦਾ, ਤੇ ਥਣ ਤੇ ਲੇਵਾ ਇਸ ਤਰ੍ਹਾਂ ਦਾ ਕਿਤੋਂ ਨਹੀਂ ਲੱਭਦਾ। ਬਾਹਲਾ ਚੰਗਾ ਝੋਟੀ ਦਾ ਲੇਵਾ ਤੇ ਥਣ ਜੁਗਾੜ ਲੱਗਾ ਹੋਇਆ। ਸਿੰਗੀ ਐਨ ਜਮਾਂ ਸ਼ਕੀਨ ਬਰੀਕ ਛੋਟੀ ਛੋਟੀ ਸਿੰਗੀ ਲੱਗੀ ਹੈ ਝੋਟੀ ਦੀ। ਚਾਰ ਦੰਦ ਮੂੰਹ ਤੋਂ ਆ, ਕੋਈ ਵੀਰ ਆ ਕੇ ਚੈੱਕ ਕਰ ਸਕਦਾ। ਝੋਟੀ ਦੀ ਚਵਾਈ ਧਾਰ ਬਿਲਕੁਲ ਇੱਕ ਨੰਬਰ ਦੀ ਹੈ, ਪੋਲੀ ਤੇ ਮੋਟੀ ਧਾਰ ਲੱਗੀ ਹੋਈ ਆ। ਥਣ ਦੇਖੋ ਮੁੱਠੀ ਵਾਲਾ ਕਿੱਡਾ ਸੋਹਣਾ, ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਾ ਝੋਟੀ ਦਾ। ਬਹੁਤ ਪਿਆਰੀ ਕੱਟੀ ਹੈ ਜੀ, ਚਾਰ ਦੰਦ। ਦੁੱਧ ਇਸ ਟਾਈਮ ਇਸ ਝੋਟੀ ਕੋਲੇ ਦਸ ਕਿਲੋ ਜਿਹੜਾ ਹਾਜ਼ਰ ਹੈ। ਨੌ ਕਿਲੋ ਦੇ ਕੋਈ ਵੀ ਵੀਰ ਡੱਬੇ ਮਾਰ ਕੇ ਲਿਜਾ ਸਕਦਾ। ਥੋੜੇ ਸਮੇਂ ਦੀ ਸੂਈ ਹੈ ਝੋਟੀ ਆ, ਮਗਰ ਬੱਚਾ ਕੱਟਾ ਹੈ ਝੋਟੀ ਦਾ। ਅੰਦਾਜ਼ਾ ਤੁਸੀਂ ਆਪ ਲਾ ਲੈਣਾ ਬਈ ਕਿੰਨੇ ਕੁ ਸਮੇਂ ਦਾ ਇਹ ਕੱਟਾ ਹੈ, ਕਿੰਨੇ ਕੁ ਸਮੇਂ ਦੀ ਝੋਟੀ ਸੂਈ ਹੋਈ ਹੈ। ਸਾਡੇ ਤੇ ਯਕੀਨ ਤੁਸੀਂ ਕੋਈ ਨਹੀਂ ਕਰਨਾ, ਆਪ ਦੀ ਤਸੱਲੀ ਕਰਕੇ ਪਰਖ ਕਰਕੇ ਝੋਟੀ ਲੈ ਕੇ ਜਾਣੀ ਹੈ। ਕਿਤੋਂ ਵੀ ਕੋਈ ਵੀ ਵੀਰ ਡੰਗਰ ਲੈਂਦਾ, ਕਿਸੇ ਤੇ ਯਕੀਨ ਨਾ ਕਰਿਆ ਕਰੋ, ਆਪ ਦੀ ਪਰਖ ਕਰਕੇ ਡੰਗਰ ਆਪ ਪਸੰਦ ਕਰਕੇ ਲਿਆ ਕਰੋ। ਦੇਖੋ ਜੀ ਕਿੰਨੀ ਸ਼ੌਕੀਨ ਬਰੀਕ ਝੋਟੀ ਹੈ, ਤੋਰ ਕੇ ਦਿਖਾਉਣੇ ਆ ਤੁਹਾਨੂੰ। ਇਹ ਝੋਟੀ ਬਹੁਤ ਪਿਆਰੀ ਕੱਟੀ ਹੈ ਜੀ, ਚਾਰ ਦੰਦ ਮੂੰਹ ਤੋਂ। ਬਸ ਪੁੱਤ ਲਓ ਜੀ, ਉੱਥੇ ਦਿਖਾਈ ਜਰਾ ਬਾਈ ਕਿੰਨੀ ਸ਼ੌਕੀਨ ਹੈ ਝੋਟੀ ਦੀ। ਤੋਰਾ ਤੂਰਾ ਚੈੱਕ ਕਰਾਈ, ਲੇਵਾ ਦੇਖੀ ਕਿੰਨਾ ਚੰਗਾ ਖੁੱਲਾ ਹਵਾਨਾ ਹੈ ਤੇ ਥਣ ਵੇਖੋ ਬਹੁਤ ਸੋਹਣਾ ਲੱਗਿਆ ਹੋਇਆ। ਇੰਨੀਆਂ ਬਰੀਕੀਆਂ, ਆਇਆ ਆਜਾ, ਇੰਨੀਆਂ ਬਰੀਕੀਆਂ ਬਾਈ ਜੀ ਕਿਤੇ ਵੀਹ ਪੱਚੀ ਪਿੰਡਾਂ 'ਚੋਂ ਇੱਕ ਮੱਝ ਦੇ ਲੱਗੀਆਂ ਹੁੰਦੀਆਂ, ਜਿੰਨੀਆਂ ਬਰੀਕੀਆਂ ਇਸ ਝੋਟੀ 'ਚ ਹੈ। ਕਿਸੇ ਪੱਖੋਂ ਕਮੀ ਨਹੀਂ ਝੋਟੀ 'ਚ, ਸਿੰਗ, ਪੈਰ, ਥਣ, ਲੇਵਾ, ਕੱਦ, ਵਜਨ ਜਿਹੜਾ ਉਹ ਝੋਟੀਆਂ ਦੇ ਮੁਤਾਬਕ ਹੈ, ਝੋਟੀਆਂ ਵਾਲਾ ਵਜਨ ਹੈ, ਕਿਉਂਕਿ ਮੂੰਹ ਤੋਂ ਚਾਰ ਦੰਦ ਦੀ ਝੋਟੀ ਆ, ਹਜੇ ਪਹਿਲਾ ਸੂਆ ਸੂਈ ਹੈ। ਜਿਸ ਵੀਰ ਨੂੰ ਇਹ ਝੋਟੀ ਪਸੰਦ ਹੈ ਉਹ ਫੋਨ ਨੰਬਰ ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ ਤੇ ਕੰਟੈਕਟ ਕਰਕੇ ਇਸ ਝੋਟੀ ਬਾਰੇ ਜਿਹੜਾ ਜਾਣਕਾਰੀ ਲੈ ਸਕਦਾ ਹੈ। ਸਰਦਾਰ ਹਰਨੇਕ ਸਿੰਘ ਡੇਅਰੀ ਫਾਰਮ ਤੇ ਇਹ ਝੋਟੀ ਖੜੀ ਹੈ, ਜ਼ਿਲ੍ਹਾ ਫਰੀਦਕੋਟ ਹੈ। ਜ਼ਿਲ੍ਹੇ ਫਰੀਦਕੋਟ ਦਾ ਪਿੰਡ ਜਿਹੜਾ ਬਹਿਬਲ ਕਲਾਂ, ਉਸ ਪਿੰਡ ਇਹ ਝੋਟੀ ਬਾਈ ਜੀ ਖੜੀ ਹੈ ਸਰਦਾਰ ਹਰਨੇਕ ਸਿੰਘ ਡੇਅਰੀ ਫਾਰਮ ਦੇ ਉੱਤੇ।
ਝੋਟੀ ਦੀ ਚਵਾਈ ਤੁਹਾਨੂੰ ਵੀਡੀਓ ਦੇ ਵਿੱਚ ਲਾਈਵ ਦਿਖਾ ਦਿੰਨੇ ਆ ਵੀ ਕਿਸ ਤਰ੍ਹਾਂ ਦੀ ਚਵਾਈ ਹੈ। ਦੁੱਧ ਵੀ ਜਿਹੜਾ ਤੁਹਾਨੂੰ ਚੋ ਕੇ ਉਹ ਵਿਖਾ ਦਿੱਤਾ ਜਾਊਗਾ। ਦਸ ਕਿਲੋ ਦੁੱਧ ਝੋਟੀ ਕੋਲ ਹਾਜ਼ਰ ਹੈ, ਨੌਂ ਕਿਲੋ ਕੋਈ ਵੀ ਵੀਰ ਮੰਨ ਕੇ ਲਿਜਾ ਸਕਦਾ ਇਹਨੂੰ। ਬਹੁਤ ਪਿਆਰੀ ਸੁਨੱਖੀ ਝੋਟੀ ਹੈ ਜੀ। ਇਸ ਤਰ੍ਹਾਂ ਦਾ ਥਣ ਹਵਾਨਾ ਕਿਸੇ ਕਿਸੇ ਨੂੰ ਹੀ ਲੱਗਦਾ, ਜਿਹੜਾ ਹਵਾਨਾ ਤੇ ਥਣ ਇਸ ਝੋਟੀ ਦਾ ਲੱਗਾ ਤੇ ਸਿੰਗੀ ਜਿਹੜੀ ਇਸ ਝੋਟੀ ਨੂੰ ਲੱਗੀ ਆ, ਉਹ ਕਿਸੇ ਕਿਸੇ ਨੂੰ ਹੀ ਬਾਈ ਜੀ ਲੱਗਦੀ ਹੈ। ਆਹ ਬੱਚਾ ਇਸ ਝੋਟੀ ਦਾ ਹੁਣ ਤੁਹਾਨੂੰ ਚੋ ਕੇ ਵਿਖਾਉਣੇ ਆ। ਇੰਨੀ ਮਿੱਠੀ ਝੋਟੀ, ਬਹੁਤ ਮਿੱਠੀ ਝੋਟੀ ਹੈ, ਪਿਆਰੀ, ਇੰਨੀ ਠੰਡੀ ਸੀਲ ਬਾਈ ਜੀ। ਲਓ ਜੀ, ਇਸ ਤਰ੍ਹਾਂ ਹੀ ਇਹਨੇ ਦੋਵੇਂ ਟਾਈਮ ਬੱਚੇ ਤੇ ਜਿਹੜਾ ਮਿਲਣਾ। ਬਹੁਤ ਪਿਆਰੀ ਕੱਟੀ ਹੈ। ਰੋਕ ਲਈ ਕਰਾਂ। ਹਾਂਜੀ, ਇਸ ਤਰ੍ਹਾਂ ਝੋਟੀ ਨੂੰ ਤੁਸੀਂ ਪਸਮਾਉਣਾ, ਬੱਚੇ ਦਾ ਬੱਚੇ ਨੂੰ ਮੂੰਹ ਲਵਾ ਕੇ ਥਣਾਂ ਨੂੰ ਬਸ ਬੰਨ੍ਹ ਦੇਣਾ। ਚੰਘਾਉਣ ਦੀ, ਪਸਮਾਉਣ ਦੀ ਬੱਚੇ ਦੇ ਲੋੜ ਨਹੀਂ ਝੋਟੀ ਨੂੰ, ਕਿਉਂਕਿ ਝੋਟੀ ਵੈਸੇ ਹੀ ਬਹੁਤ ਪਿਆਰੀ ਠੰਡੀ ਸੀਲ ਹੈ। ਧਾਰ ਝੋਟੀ ਨੇ ਲੈ ਲੈਣੀ ਹੈ ਬਾਅਦ ਚੋਂ, ਜਦੋਂ ਬੱਚਾ ਆਪਾਂ ਮੂਹਰੇ ਬੰਨ੍ਹਤਾ ਥਣਾਂ ਨੂੰ ਮੂੰਹ ਲਵਾ ਕੇ, ਤੇ ਉਦੋਂ ਬਾਅਦ ਨਾਲ ਦੀ ਨਾਲ ਝੋਟੀ ਨੇ ਪਸਮਾਉਣਾ। ਲਓ ਜੀ, ਥਣ ਦੇਖੋ ਕਿੰਨਾ ਸੋਹਣਾ ਰੁਗ ਰੁਗ ਦਾ ਥਣ ਕੱਢਿਆ ਝੋਟੀ ਨੇ, ਬਾ ਕਮਾਲ। ਤੇ ਵਿੱਥੀ ਵੁੱਥੀ ਦੇਖੋ ਬਾਈ ਜੀ, ਪੀੜ੍ਹੀ ਦੇ ਪਾਵੇ ਵਾਲਾ ਥਣ ਹੈ। ਮਗਰਲੇ ਥਣਾਂ ਦਾ ਸਾਈਜ਼ ਤੇ ਮੂਹਰਲੇ ਥਣਾਂ ਦਾ ਸਾਈਜ਼ ਬਿਲਕੁਲ ਇੱਕੋ ਜਿਹਾ, ਭਾਵੇਂ ਫੀਤੇ ਨਾਲ ਕੋਈ ਵੀਰ ਮਿਣ ਲਵੇ। ਬਹੁਤ ਪਿਆਰੀ ਕੱਟੀ ਹੈ ਜੀ। ਆ ਬਾਲਟੀ ਖਾਲੀ ਵਿਖਾ ਦੀ। ਹੁਣ ਆਪਾਂ ਇਸ ਝੋਟੀ ਦੀ ਚਵਾਈ ਵੇਖਦੇ ਹਾਂ ਜੀ। ਆ ਅਗਲੇ ਥਣਾਂ ਦੀ ਚਵਾਈ ਸਟਾਰਟ ਕਰਨ ਲੱਗੇ ਹਾਂ। ਲਓ ਜੀ, ਬਾਲਟੀ ਦਾ ਖੜਕਾ ਬਈ ਤੀਜੇ ਪਿੰਡ ਸੁਣਦਾ। ਇੰਨੀ ਪਿਆਰੀ ਚਵਾਈ ਹੈ ਕੱਟੀ ਦੀ, ਇੰਨੀ ਸੋਹਣੀ ਚਵਾਈ ਲੱਗੀ ਹੈ, ਮੋਟੀ ਮੋਟੀ ਧਾਰ, ਕੋਈ ਭੂਰ ਛਿੱਟਾ ਨਹੀਂ। ਭੂਰ ਛਿੱਟੇ ਦੀ ਗੰਢ ਨਾੜ ਦੀ ਆਪਣੀ ਗਰੰਟੀ ਹੋਊਗੀ। ਕੋਈ ਵੀ ਵੀਰ ਝੋਟੀ ਪਸੰਦ ਕਰਕੇ ਲਿਜਾ ਸਕਦਾ। ਆ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਜੀ। ਦੇਖੋ ਜੀ, ਕਿੱਡੀ ਚੰਗੀ ਚਵਾਈ ਲੱਗੀ ਹੈ ਜੀ ਝੋਟੀ ਨੂੰ। ਮਗਰਲੇ ਥਣਾਂ ਦੀ ਚਵਾਈ ਹੈ ਜੀ।
ਹਾਂਜੀ, ਚਵਾਈ ਤਕਰੀਬਨ ਝੋਟੀ ਦੀ ਹੋ ਚੁੱਕੀ ਹੈ, ਕੁਛ ਕੁ ਧਾਰਾਂ ਬਾਕੀ ਹੈ। ਤੇ ਦੁੱਧ ਤੁਸੀਂ ਦੇਖ ਸਕਦੇ ਹੋ ਬਾਲਟੀ ਦੇ ਵਿੱਚ ਦੁੱਧ ਝੋਟੀ ਕੋਲੇ ਦਸ ਕਿੱਲੋ ਹਾਜ਼ਰ ਹੈ, ਪਰ ਨੌਂ ਕਿੱਲੋ ਮੰਨ ਕੇ ਕੋਈ ਵੀ ਵੀਰ ਡੱਬੇ ਮਾਰ ਕੇ ਲਿਜਾ ਸਕਦਾ ਝੋਟੀ ਦੇ। ਚਾਰ ਦੰਦ ਮੂੰਹ ਤੋਂ ਝੋਟੀ ਹੈ, ਪਹਿਲਾ ਸੂਆ ਸੂਈ ਹੈ। ਥਣ, ਲੇਵਾ, ਸਿੰਗੀ, ਪੈਰ, ਕੱਦ ਝੋਟੀ ਦਾ ਇੱਕ ਨੰਬਰ ਬਾ ਕਮਾਲ ਹੈ ਬਾਈ ਜੀ। ਹਰ ਪੱਖੋਂ ਝੋਟੀ ਕਿਸੇ ਪਾਸੋਂ ਨਿੰਦਣਯੋਗ ਨਹੀਂ। ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ, ਸਰਦਾਰ ਹਰਨੇਕ ਸਿੰਘ ਡੇਅਰੀ ਫਾਰਮ ਤੇ ਇਹ ਝੋਟੀ ਜਿਹੜੀ ਇਸ ਟਾਈਮ ਅਵੇਲੇਬਲ ਹੈ। ਕੰਟੈਕਟ ਨੰਬਰ ਦੁਬਾਰਾ ਫੇਰ ਬੋਲ ਦਿੰਨੇ ਆ, ਬਾਹਠ ਅੱਠ ਸੌ ਤਿੰਨ ਸੱਤਰ ਸੱਤ ਸੌ ਵੀਹ ਤੇ ਕੰਟੈਕਟ ਕਰਕੇ ਇਸ ਝੋਟੀ ਬਾਰੇ ਜਿਹੜਾ ਬਾਈ ਜੀ ਕੋਈ ਵੀ ਜਾਣਕਾਰੀ ਲੈ ਸਕਦਾ ਤੇ ਆਪਦਾ ਸੌਦਾ ਰਲਾ ਸਕਦਾ। ਬਹੁਤ ਪਿਆਰੀ ਕੱਟੀ ਹੈ ਬਾਈ ਜੀ, ਠੰਡੀ ਸੀਲ, ਘਰੇ ਰੱਖਣ ਵਾਲੀ ਝੋਟੀ ਹੈ। ਚੋ ਲੇ ਕੋਈ ਮਰਜੀ ਬੰਦਾ ਚੋ ਲੇ, ਬੁੜੀ ਚੋ ਲੇ, ਜਵਾਕ ਚੋ ਲੇ, ਬਹੁਤ ਪਿਆਰੀ ਕੱਟੀ ਹੈ। ਕਰ ਦੇ ਬੰਦ।